ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਵੀ ਜੋ ਕਿ ਆਪਾਂ ਅੱਜ ਜ਼ਮਾਨਤ ਭਰਨ ਗਏ ਸੀ ਮਾਤਾ ਜੀ ਦੀ, ਉਹਦੇ ਬਾਰੇ ਹੁਣ ਆਪਾਂ ਨੂੰ ਸਾਰੀ ਗੱਲ ਵਕੀਲ ਸਾਹਿਬ ਦੱਸਣਗੇ। ਲੈ ਆਪਣਾ ਵਕੀਲ ਸਾਹਿਬ, ਵੀ ਆਪਣੀ ਜ਼ਮਾਨਤ ਹੁਣ ਕਦੋਂ ਤੱਕ ਲੱਗ ਜੂ ਮਾਤਾ ਦੀ?
ਪਹਿਲਾਂ ਸਾਰਿਆਂ ਨੂੰ ਬਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਆਪਾਂ ਗਏ ਸੀਗੇ।
ਹਾਂਜੀ।
ਸਭ ਤੋਂ ਪਹਿਲਾਂ ਉੱਥੇ ਜਿਹੜੇ ਸਾਥੀ ਮਿਲੇ, ਜਿਨ੍ਹਾਂ ਨਾਲ ਵਿਚਾਰ ਵਟਾਂਦਰਾ ਹੋਇਆ ਸੀਗਾ। ਪਹਿਲਾਂ ਤਾਂ ਆਪਾਂ ਵਕਾਲਤਨਾਮਾ ਦੇ ਕੇ ਆਂਦਾ ਜੀ। ਤੇ ਉਮੀਦ ਆ, ਹੋਪ ਆ ਵੀ ਸਵੇਰੇ 10-11 ਵਜੇ ਤੱਕ ਉੱਥੇ ਗੱਲ ਵੀ ਹੋ ਗਈ ਉੱਥੋਂ ਦੇ ਅਫਸਰਾਂ ਨਾਲ। 11-12 ਵਜੇ ਤੱਕ ਵਕਾਲਤਨਾਮਾ ਅਟੈਸਟ ਹੋ ਕੇ ਆ ਜਾਊਗਾ, ਫਿਰ ਫਾਈਲ ਸਾਰੀ ਤਿਆਰ ਹੈਗੀ। ਫਿਰ 12 ਕੁ ਵਜੇ ਨੂੰ ਇੱਕ ਅੱਧਾ ਪਰਿਵਾਰਕ ਮੈਂਬਰ ਨੂੰ ਨਾਲ ਲੈ ਕੇ ਉਹ, ਕਿਉਂਕਿ ਉੱਥੇ ਚਾਰ ਜਣੇ ਹੋਰ ਨੇ ਨਾਲ, ਸਾਨੂੰ ਪਤਾ ਲੱਗਿਆ, ਪਹਿਲਾਂ ਇਹਨਾਂ ਗੱਲਾਂ ਬਾਰੇ ਨਹੀਂ ਪਤਾ ਸੀ। ਭਾਈ ਸਾਹਿਬ ਦੇ ਚਾਚੀ ਜੀ, ਭੂਆ ਜੀ ਤੇ ਇੱਕ ਉਹਨਾਂ ਦੇ ਹੋਰ ਰਿਸ਼ਤੇਦਾਰ ਨੇ। ਚਾਰ ਜਾਂ ਪੰਜ ਬੀਬੀਆਂ ਸਾਡੀਆਂ ਉੱਥੇ ਮਾਤਾ ਜੀ ਦੇ ਨਾਲ ਨੇ। ਤਾਂ ਉਹ ਉਸ ਤੋਂ ਬਾਅਦ ਇੱਕ ਅੱਧਾ ਪਰਿਵਾਰਕ ਮੈਂਬਰ ਨਾਲ ਲੈ ਕੇ ਐਸਡੀਐਮ ਦੇ ਪੇਸ਼ ਹੋਵਾਂਗੇ ਜੀ। ਪੇਸ਼ ਹੋਣ ਤੋਂ ਬਾਅਦ ਦੇਖਦੇ ਹਾਂ ਉੱਥੇ ਆਰਗੂਮੈਂਟਸ ਕੀ ਹੁੰਦਾ, ਕਿਵੇਂ ਹੁੰਦਾ। ਤੇ ਹੋਰ ਵੀ ਜਿਹੜੇ ਨਾਲ ਸਾਡੇ ਸੀਨੀਅਰ ਐਡਵੋਕੇਟਸ ਨੇ, ਸਾਰੇ ਨਾਲ ਇੱਕ ਦੂਜੇ ਦੇ ਨਾਲ ਉਹਦੀ ਹੈਲਪ ਵੀ ਕਰਾਂਗੇ ਤੇ ਉਹਨਾਂ ਦੀ ਗਾਈਡੈਂਸ ਦੇ ਨਾਲ ਸਾਰਾ ਆਪਦੇ ਆਪਦੇ ਪੱਖ ਰੱਖਾਂਗੇ। ਤਾਂ ਹੋਪ ਆ ਵੀ ਕੱਲ੍ਹ ਨੂੰ ਆਪਾਂ, ਕਿਉਂਕਿ ਜਿਹੜੀ 751 ਦੀਆਂ ਬੇਲਾਂ ਹੁੰਦੀਆਂ, ਇਹ ਡਿਪੈਂਡ ਔਨ ਗਵਰਨਮੈਂਟ ਹੁੰਦੀਆਂ ਨੇ। ਸਰਕਾਰ ਦੇ ਜਿਹੜੀ ਸਹਿਮਤੀ ਦੇ ਨਾਲ ਆਮ ਤੌਰ ਤੇ ਇਹਨਾਂ ਬੇਲਾਂ ਦੇ ਵਿੱਚ 751 ਦੀ ਜਿਹੜਾ ਜਾਂ 151 ਦੀ ਜਿਹੜੀ ਕਲੰਦਰਾ ਕੱਟਿਆ ਗਿਆ ਹੈ, ਜ਼ਿਆਦਾ ਸਹਿਮਤੀ ਉਹਦੀ ਲੋੜ ਹੁੰਦੀ ਹੈਗੀ, ਕਿਉਂਕਿ ਇਹ ਇਹਨਾਂ ਨੇ ਬਣਾਇਆ ਹੁੰਦਾ ਵੀ ਇਹ ਜਿਹੜਾ ਨਿਊਸੈਂਸ ਕ੍ਰੀਏਟ ਕਰਦੇ ਨੇ, ਜਿਹੜੀ ਇਹਨਾਂ ਦੀ ਪ੍ਰੈਜ਼ੈਂਸ ਹੈਗੀ, ਤਾਂ ਕਰਕੇ ਇਹਨਾਂ ਨੂੰ ਕਨਫਾਈਨ ਕੀਤਾ ਜਾਂਦਾ ਹੈ। ਤਾਂ ਇਸ ਕਰਕੇ ਜਿਹੜੀ ਕੋਈ ਵੀ ਅਗਲਾ ਅਪਡੇਟ ਹੋਊਗਾ, ਤੁਹਾਨੂੰ ਸਵੇਰੇ 12, 1 ਜਾਂ 2 ਵਜੇ ਤੋਂ ਬਾਅਦ ਦੱਸਾਂਗੇ। ਮੈਂ ਇੰਨਾ ਕੁ ਹੈਗਾ ਵੀ ਅਸੀਂ ਜਿਹੜੇ ਕੰਮ ਗਏ ਸੀਗੇ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਸ਼ੁਰੂ ਕਰਤਾ।
ਸ਼ੁਰੂ ਕਰਤਾ। ਬਾਕੀ ਤੁਸੀਂ ਵੀ ਸਾਰੇ ਜਣੇ ਅਰਦਾਸ ਕਰਿਓ, ਪ੍ਰਮਾਤਮਾ ਕਰੇ ਤੇ ਮਾਤਾ ਜੀ ਨੂੰ ਜਲਦੀ ਬਾਹਰ ਲੈ ਕੇ ਆਈਏ, ਹਨਾ, ਤਾਂ ਕਿ ਆਪਣੀ ਜਿਹੜੀ ਕਿ ਅਗਲੀ ਮੋਰਚੇ ਦੀ ਸਾਰਾ ਸਿਸਟਮ ਆ ਉਹ ਚੱਲੂਗਾ। ਧੰਨਵਾਦ ਜੀ।